ਚਲੋ ਵਧੀਆ ਹੋ ਗਿਆ।
ਕਿੱਦਾਂ ਕਰਦੇ ਵੇ, ਕਿੱਥੇ ਚਲ ਗਏ?
ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ ਸਮਰਥਕ ਔਰ ਬਹੁਤ ਹੀ ਕਈ ਸਾਲਾਂ ਤੋਂ ਉਡੀਕ ਕੀਤੀ ਜਾ ਰਹੀ ਸੀ ਫਗਵਾੜਾ ਸ਼ਹਿਰ ਵਾਸਤੇ ਮੇਅਰ ਦੀ, ਜੋ ਕਿ ਅੱਜ ਬਹੁਤ ਹੀ ਜਲਦੀ ਪੂਰੀ ਹੋ ਰਹੀ ਹੈ ਔਰ ਬਹੁਤ ਵੱਡੀ ਗਿਣਤੀ 'ਚ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਕੋਰਟ ਦਾ ਫੈਸਲਾ ਹੈ, ਕੋਰਟ ਦੇ ਆਰਡਰ ਨੇ, ਇਸ ਕਰਕੇ ਕਾਫੀ ਮੁਸਤੈਦੀ ਵਰਤੀ ਜਾ ਰਹੀ ਹੈ।
ਹਾਂਜੀ ਡਾਕਟਰ ਸਾਹਿਬ ਜੀ।
ਸਿਕਿਉਰਿਟੀ ਦੇ ਇੰਨੇ ਪ੍ਰਬੰਧ ਸਖਤ ਕੀਤੇ ਨੇ ਕਿ ਜਿਹੜੇ ਐਮਸੀਜ਼ ਲੇਡੀਜ਼ ਨੇ, ਉਹਨਾਂ ਦੇ ਪਰਸ ਤੱਕ ਵੀ ਅੰਦਰ ਨਹੀਂ ਜਾਣ ਦਿੱਤੇ ਗਏ। ਇਹ ਤੁਹਾਡੇ ਸਾਹਮਣੇ ਇੱਕ ਐਮਸੀ ਦੇ ਪਤੀ ਉਹਨਾਂ ਦਾ ਪਰਸ ਲੈ ਕੇ ਬਾਹਰ ਖੜੇ ਨੇ ਔਰ ਉਹਨਾਂ ਦਾ ਪਰਸ ਲੈ ਕੇ ਘੁੰਮ ਰਹੇ ਨੇ, ਪਰ ਅੰਦਰ ਪਰਸ ਤੱਕ ਲਿਜਾਉਣ ਨਹੀਂ ਦਿੱਤੇ ਗਏ।
ਥੋੜੇ ਪਿੱਛੇ ਲੈ ਲਿਓ, ਪਿੱਛੇ ਲੈ ਲਿਓ।
ਇਸ ਵੇਲੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਨੇ, ਉਹ ਅੰਦਰੋਂ ਬਾਹਰ ਆ ਰਹੇ ਨੇ।
ਬਾਹਰ ਆਉਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਤਸਵੀਰਾਂ ਤੁਹਾਡੇ ਸਾਹਮਣੇ ਤੇ ਕੀ ਨਤੀਜੇ ਆਏ ਨੇ, ਤੁਹਾਡੇ ਸਾਹਮਣੇ ਆਉਣਗੇ ਕੀ ਨਤੀਜੇ ਆਏ ਨੇ ਆਪ ਦੇ ਜੋ।
ਹਾਂਜੀ ਹਾਂਜੀ ਹਾਂਜੀ, ਇੱਧਰਲੇ ਪਾਸੇ ਦੇ ਦਿਓ ਬਾਈ, ਠੀਕ ਇੱਧਰ ਦੇ ਦਿਓ। Thank you.
ਕੱਲਾ ਕੱਲਾ ਕਾਉਂਸਲਰ ਬਾਹਰ ਆ ਰਹੇ ਨੇ, ਅਜੇ ਕੁਝ ਵੀ ਨਹੀਂ ਦੱਸ ਰਹੇ।
ਡੇਟ ਅਨਾਉਂਸ ਨਹੀਂ ਹੋਈ।
ਨਹੀਂ, ਆਪਨੇ ਨਹੀਂ, ਕਮਿਸ਼ਨਰ ਨੇ ਕੀਤਾ ਸੀਗਾ ਹਨਾ।
ਨੇੜੇ ਆ ਥੋੜਾ।
ਥੋੜਾ ਖੁੱਲ ਜਾਓ ਯਾਰ, ਖੁੱਲ ਜਾਓ, ਆਪਣੇ ਆਪਣੇ ਬੰਦੇ ਖੁੱਲ ਜਾਓ, ਖੁੱਲ ਜਾਓ।
ਫਗਵਾੜੇ ਦੇ ਵਿੱਚ ਇੱਕ ਵਾਰ ਫਿਰ ਤੋਂ ਫਗਵਾੜਾ ਵਾਸੀਆਂ ਨੂੰ ਆਪਣੇ ਮੇਅਰ ਦੇ ਲਈ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਅੱਜ ਜਿਹੜੀ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਜਿਹੜੀ ਹੋਣ ਜਾਣੀ ਸੀਗੀ। ਅਨੁਰਾਗ ਮਾਨਖਾਨ ਜੀ ਸਾਡੇ ਨਾਲ ਹੈ। ਮਾਨਖਾਨ ਸਾਹਿਬ, ਕੀ ਅੰਦਰ ਹੋਇਆ? ਅੰਦਰ ਦੱਸਦੇ ਪਏ ਪੋਸਟਪੋਨ ਕਰ ਦਿੱਤੇ ਗਏ ਜੀ।
ਹਾਂਜੀ, ਅੰਦਰ ਜਿੱਦਾਂ ਕਿ ਇਲੈਕਸ਼ਨ ਸਾਨੂੰ ਓਥ ਚੁਕਾਉਣ ਤੋਂ ਬਾਅਦ ਮੌਕੇ ਦੇ ਅਫਸਰਾਂ ਨੇ ਪ੍ਰੈਸਾਈਡਿੰਗ ਅਫਸਰ ਦਾ ਨਾਮ ਲੱਗਿਆ ਸੀਗਾ ਤੇ ਉਹਨਾਂ ਵੱਲੋਂ ਵਿਪਨ ਕੁਮਾਰ ਸੂਜੀ, ਉਸ ਵਿੱਕੀ ਸੂਜੀ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀਗਾ ਤੇ ਕੁਝ ਕਾਉਂਸਲਰ ਜਿਹੜੇ ਆਪ ਪਾਰਟੀ ਨਾਲ ਸੰਬੰਧਿਤ ਸੀ, ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ ਤੇ ਲਗਭਗ ਪੈਂਤੀ ਛੱਤੀ ਕਾਉਂਸਲਰ ਜਿਹੜੇ ਸੀ ਸਾਰੇ ਬੈਠੇ ਸੀਗੇ ਤੇ ਉਹ ਵਾਕਆਊਟ ਕਰ ਗਏ ਤੇ ਅਫਸਰਾਂ ਨੇ ਸਸਪੈਂਡ ਕਰ ਦਿੱਤਾ।
ਨਿਪਨ ਸੂਦ ਦੀ ਕਿਹੜੀ ਪਾਰਟੀ?
ਉਹ ਆਪ ਪਾਰਟੀ ਤੋਂ ਬਿਲੋਂਗ ਕਰਦੇ, ਮਤਲਬ ਜਿਸ ਪਾਰਟੀ ਤੋਂ ਬਿਲੋਂਗ ਕਰਦੇ ਆ, ਉਹਨਾਂ ਨੇ ਹੀ, ਅਹ, ਉਹਦਾ ਉਹਨਾਂ ਦਾ ਵਿਰੋਧ।
ਕਾਂਗਰਸ ਵਾਲਿਆਂ ਨੇ ਆਪਣਾ ਨੇਮ ਨਹੀਂ ਪ੍ਰਪੋਜ਼ ਕੀਤਾ ਸੀ?
ਨਹੀਂ ਜੀ, ਇਹ ਤਾਂ ਉਹ ਮੌਕੇ ਤੇ ਅਫਸਰਾਂ ਨੇ ਜੋ ਕੀਤਾ ਵਾ ਜੀ, ਅਸੀਂ ਤਾਂ ਆਪਣੀ ਉਹ ਚੱਕਣ ਆਏ ਸੀ ਕਿਉਂਕਿ ਅਸੀਂ ਤਾਂ ਚਾਰ ਚਾਰ ਚ ਆ ਜੀ, ਅਸੀਂ ਤਾਂ ਚਾਰ ਕਾਉਂਸਲਰ ਆ ਤੇ ਨਹੀਂ ਜੀ, ਉਹ ਪਾਰਟੀ ਦੇ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ, ਉਹਨਾਂ ਨੇ ਪਹਿਲੇ ਹੀ ਪ੍ਰੀ ਡਿਸਾਈਡਡ ਸੀਗਾ ਜੀ ਤੇ ਸਾਡੀ ਓਥ ਤੋਂ ਓਥ ਤੋਂ ਬਾਅਦ ਉਹਨਾਂ ਨੇ ਇਮੀਡੀਏਟਲੀ ਇਫੈਕਟ ਤੇ ਸਸਪੈਂਡ ਕਰ ਦਿੱਤਾ।
ਨਹੀਂ, ਅਪੋਜ਼ ਕਿੰਨੇ ਕੀਤਾ ਹੈ?
ਕਾਂਗਰਸ ਪਾਰਟੀ ਦੇ ਸਾਰੇ ਕਾਉਂਸਲਰ ਐਮਐਲਏ ਧਾਰੀਵਾਲ ਦੀ ਅਗਵਾਈ ਦੇ ਵਿੱਚ ਬਾਹਰ ਆ ਰਹੇ ਨੇ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੋਏ।
ਜੋ ਇਹਨਾਂ ਨੇ ਕਰਨਾ ਸੀ, ਜੋ ਸਾਰੇ ਪੰਜਾਬ 'ਚ ਕੀਤਾ, ਉਹੀ ਫਗਵਾੜੇ ਕੀਤਾ ਇਹਨਾਂ ਨੇ।
ਧੱਕਾਸ਼ਾਹੀ।
ਔਰ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਓਥ ਚੁਕਾ ਕੇ ਪਿੱਛੋਂ ਦੀ ਭੱਜ ਗਏ ਔਰ ਇਹਨਾਂ ਨੇ ਆਪਣਾ ਹੀ ਪ੍ਰੈਜ਼ਾਈਡਿੰਗ ਜਿਹੜਾ ਅਫਸਰ ਅ, ਆਮ ਆਦਮੀ ਪਾਰਟੀ ਦਾ ਜਿਹੜਾ ਵਿੱਕੀ ਸੂਦ ਆ, ਉਹਨੂੰ ਲਾਇਆ ਤੇ ਉਹ ਆਮ ਆਦਮੀ ਪਾਰਟੀ ਦੇ ਬੰਦੇ ਉਹਦੇ ਖਿਲਾਫ ਨਾਅਰੇਬਾਜ਼ੀ ਕਰਕੇ ਵੀ ਇਹ ਜਿਹੜੀ ਮੀਟਿੰਗ ਇਹਨੂੰ ਭੰਗ ਕਰ ਦਿੱਤਾ ਜਾਵੇ।
ਇਹ ਸਾਰਾ ਏਜੰਡਾ ਸੀ ਇਹਨਾਂ ਦਾ ਪਹਿਲੇ ਰੈਡੀ ਕੀਤਾ।
ਬਿਲਕੁਲ ਗੇਮ ਪਲਾਨ ਸੀਗਾ ਇਹ। ਔਰ ਅ, ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਪਿੱਛੋਂ ਦੀ ਕੋਈ ਗੱਲ ਨਹੀਂ ਕੀਤੀ, ਪਿੱਛੋਂ ਦੀ ਭੱਜ ਗਏ।
ਯਾਰ ਭਾਈ, ਧੱਕੇ ਤਾਂ ਨਾ ਮਾਰੋ ਯਾਰ।
ਕਿਸੇ ਨੂੰ ਕੋਈ ਕਿਸੇ ਨੂੰ ਕੋਈ ਪੁੱਛਿਆ ਨਹੀਂ ਗਿਆ। ਔਰ ਪਿੱਛੋਂ ਦੀ ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਐਡੇ ਜ਼ਿੰਮੇਵਾਰ ਅਫਸਰ ਅੱਜ ਓਥ ਚੁਕਾਈ ਆ ਸੰਵਿਧਾਨ ਦੀ ਵੀ ਅ, ਸੰਵਿਧਾਨ ਦੇ ਵਿੱਚ ਸਾਨੂੰ ਚੁਣਿਆ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੇ।
ਕਿੱਧਰ ਆ? ਕਿੱਧਰ ਜਾਣਾ? ਨਾ ਕਰ ਭਾਈ।
ਇਹ ਆ ਸਾਡੇ ਆਈਏਐਸ ਅਫਸਰ ਸਾਹਿਬ, ਜਿਹੜੇ ਕਮਿਸ਼ਨਰ ਸਾਹਿਬ ਲੱਗੇ ਹੋਏ ਸੀ, ਉਹ ਪਿੱਛੋਂ ਦੀ ਭੱਜ ਗਏ।
ਜੇ ਇੰਨੀ ਹਿੰਮਤ ਸੀ ਤਾਂ ਆਪ ਜਿੱਤ ਲੈਂਦੇ, ਸੀਟਾਂ ਪੂਰੀਆਂ ਕਰ ਲੈਂਦੇ।
ਅੱਜ ਅੱਜ ਸਾਡੇ ਫਗਵਾੜੇ ਨੇ ਕਾਂਗਰਸ ਪਾਰਟੀ ਨੂੰ ਮੈਂਡੇਟ ਦਿੱਤਾ, ਕਾਂਗਰਸ ਬੀਐਸਪੀ ਨੂੰ। ਔਰ ਮੈਂ ਇਸ ਗੱਲੋਂ ਹੈਰਾਨ ਆ ਕਿ ਲੋਕਾਂ ਦਾ ਫਤਵਾ ਇਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਲੋਕ ਜਿਹੜੇ ਆ, ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਆ, ਸਾਡੇ ਜਿਹੜੇ ਪਬਲਿਕ ਆ ਉਹਨਾਂ ਦੀ ਆ, ਔਰ ਉਹਨਾਂ ਨੂੰ ਇਹ ਮੰਨਦੇ ਨਹੀਂ ਆ। ਕਹਿੰਦੇ ਧੱਕੇ ਨਾਲ ਧੱਕੇ ਨਾਲ ਅਸੀਂ ਆਪਣਾ ਮੇਅਰ ਬਣਾਉਣਾ ਹੈ ਔਰ ਅੱਜ ਉਹ ਤੋਂ ਸਾਬਤ ਹੋ ਗਿਆ।
ਤੁਸੀਂ ਉੱਥੇ ਕੋਈ ਗੱਲ ਕੀਤੀ ਕ੍ਰਿਸ਼ਨ ਸਾਹਿਬ ਨੇ ਮੂਹਰੇ ਕਿ ਸਾਨੂੰ ਮੌਕਾ ਦਿਓ, ਸਾਨੂੰ ਆਪਣਾ ਮੇਅਰ?
ਅੱਜ ਬਹੁਤ ਬੋਲੇ ਸਾਡੇ ਐਮਐਲਏ ਸਾਹਿਬ ਨੇ, ਬਹੁਤ ਕਿਹਾ ਕਿ ਪ੍ਰੈਜ਼ਾਈਡਿੰਗ ਅਫਸਰ ਮੈਨੂੰ ਬਣਾਇਆ ਜਾਵੇ, ਇਹ ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਅਫਸਰ ਬਣ ਨਹੀਂ ਸਕਦਾ। ਉਹਨਾਂ ਨੇ ਧੱਕੇ ਨਾਲ ਕਮਿਸ਼ਨਰ ਸਾਹਿਬ ਪਿੱਛੋਂ ਦੀ ਨਿਕਲ ਗਏ।
ਆਮ ਆਦਮੀ ਪਾਰਟੀ ਦਾ ਪ੍ਰੈਜ਼ਾਈਡਿੰਗ ਆਫੀਸਰ ਆਫੀਸ਼ੀਅਲੀ ਕਿਹਨੂੰ ਬਣਾਇਆ ਗਿਆ ਇਹਨਾਂ ਨੇ?
ਵਿੱਕੀ ਸੂਦ।
ਉਹਨੇ ਪ੍ਰਪੋਜ਼ ਕਿਹਨੂੰ ਕੀਤਾ?
ਕਿਸੇ ਨੂੰ ਵੀ ਨਹੀਂ ਪ੍ਰਪੋਜ਼ ਕੀਤਾ, ਚੜ੍ਹਦੇ ਉਹਦੇ ਨਾਰੇ ਸ਼ੁਰੂ ਕਰ ਦਿੱਤੇ ਇਹਨਾਂ ਨੇ। ਔਰ ਇਹ ਆਪੇ ਆਪੇ ਆਮ ਆਦਮੀ ਪਾਰਟੀ ਦਾ ਜਿਹੜਾ ਜਿਹੜੇ ਇਹਨਾਂ ਦੇ ਆਪਣੇ ਕਾਉਂਸਲਰ ਸੀ, ਉਹਨਾਂ ਨੇ ਇਹਦਾ ਇਹਦੇ ਬਾਰੇ ਜਿਹੜਾ ਗਲਤ ਸ਼ਬਦਾਵਲੀ ਜਾਣ ਕੇ ਬੋਲਣੀ ਸ਼ੁਰੂ ਕਰ ਦਿੱਤੀ ਔਰ ਕਮਿਸ਼ਨਰ ਸਾਹਿਬ ਨੇ ਇੰਨੀ ਕੁ ਗੱਲ ਸੁਣੀ ਆ ਔਰ ਪਿੱਛੋਂ ਉਹ ਗਾਇਬ ਹੋ ਗਏ।
ਆਪ ਹੀ ਨਾਰੇ ਸ਼ੁਰੂ ਕਰਤੇ, ਪਲੈਨਿੰਗ ਸੀ ਜੀ ਇਹਨਾਂ ਦੀ ਪਹਿਲਾਂ ਤੋਂ।
ਆਏ ਤਾਂ ਵਰਤੋਂ ਚ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਗੁਰਪ੍ਰੀਤ, ਹੂੰ
ਸਤਿ ਸ਼੍ਰੀ ਅਕਾਲ। ਦੌੜ ਗਏ ਸਰ, ਆਪੇ ਖਲਾਰਾ ਪਾ ਕੇ ਦੌੜ ਗਏ, ਝਾੜੂ ਖਿੱਲਰ ਗਿਆ।
ਕੀ ਗੱਲ ਹੋ ਗਈ? ਇਲੈਕਸ਼ਨ ਕਿਸ ਤਰ੍ਹਾਂ ਕੀਤੀ ਪੋਸਟਪੋਨ?
ਆਪ ਵਾਲਿਆਂ ਨੇ ਸਾਰਾ ਕੰਮ ਖਰਾਬ ਕੀਤਾ ਸਾਡਾ। ਆਪੇ ਹੀ ਬੰਦੇ ਨੂੰ ਆਪੇ ਹੀ ਉਹ ਕਹਿਣਾ ਸ਼ੁਰੂ ਕਰਤਾ ਖਰਾਬ।
ਠੀਕ ਹੈ, ਮਤਲਬ ਇੱਕ ਬਹਾਨਾ ਬਣਾਇਆ ਗਿਆ ਪੋਸਟਪੋਨ ਕਰਨ ਦਾ।
ਬਹਾਨਾ ਬਣਾਇਆ ਗਿਆ ਪੋਸਟਪੋਨ ਕਰਨ ਲਈ।
ਕੁਛ ਨਹੀਂ ਕਰਕੇ ਤੁਹਾਨੂੰ ਦੱਸਣਾ ਪਊਗਾ ਕੀ ਕਰਕੇ ਗਏ। ਬਾਕੀ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਭੱਜ ਲਓ, ਕਾਂਗਰਸ ਪਾਰਟੀ ਤੋਂ ਨਾ ਕੋਈ ਗਿਆ ਵਾ ਤੇ ਨਾ ਜਾਣਾ ਵਾ। ਅਸੀਂ ਇਹ ਨਾ ਹੋਵੇ ਕਿ ਇਹ ਭਾਰਤ ਸੜਕ ਭੰਦੇ ਭੁੰਦੇ ਕਿਤੇ
ਹਾਈ ਕੋਰਟ ਦੀਆਂ ਡਾਇਰੈਕਸ਼ਨਸ ਨਹੀਂ ਸੀ ਕਿ ਮੀਡੀਆ ਨੂੰ ਰੋਕਿਆ ਜਾਏ, ਲੇਕਿਨ ਮੀਡੀਆ ਨੂੰ ਬਿਲਕੁਲ ਗੇਟਸ ਦੇ ਬਾਹਰ ਰੋਕ ਦਿੱਤਾ ਗਿਆ।
ਹਾਂ,
ਇਹ
ਸਵੇਰੇ ਉਹਨਾਂ ਨਾਲ ਗੱਲ ਹੋਈ ਸੀ, ਕਹਿੰਦੇ ਸੀ ਸਾਨੂੰ ਇੰਸਟਰਕਸ਼ਨ ਮਿਲੂਗੀ, ਫਿਰ ਉਸ ਤੋਂ ਬਾਅਦ ਮੀਡੀਆ ਜਾ ਸਕਦਾ।
ਮੈਂ ਦੱਸ ਰਿਹਾ ਕਿ ਦੇਖੋ, ਆਹ ਸਾਨੂੰ ਗਵਰਨਮੈਂਟ ਆਫ ਇੰਡੀਆ ਨੇ, ਅ, ਪ- ਪੰਜਾਬ ਨੇ ਦਿੱਤੇ ਹੋਏ ਨੇ, ਪ੍ਰੈਸ ਕਾਰਡ ਦਿੱਤੇ ਹੋਏ ਨੇ। These are not yellow card ਜਿਹੜੇ ਹੈਗੇ ਨੇ।
ਜੀ।
Even press was not allowed. ਔਰ ਮੈਂ ਤਾਂ ਗੱਲ ਲਿਖੀ ਹੈ ਪੇਪਰ ਦੇ ਅੰਦਰ, ਪੰਜਾਬ ਕੇਸਰੀ ਔਰ ਜਗਬਾਣੀ ਦੇ ਅੰਦਰ, ਕਿ ਪ੍ਰੈਸ ਦੇ ਲੋਕਾਂ ਨੂੰ ਤਾਂ ਐਟਲੀਸਟ ਸਾਨੂੰ ਫੇਅਰ ਐਂਡ
ਔਰ ਜੇ ਹਾਲ ਵਿੱਚ ਨਾ ਜਾਣ ਦਿੰਦੇ ਤਾਂ ਐਟਲੀਸਟ ਬਾਹਰ ਤਾਂ ਰਾਈਟ ਬਣਦਾ।
ਹੁਣ ਜੋ ਹਾਲੇ ਤੱਕ ਜੋ ਪਤਾ ਲੱਗਿਆ ਹੈ ਕਿ ਇਹ ਗੱਲ ਤਾਂ ਪਹਿਲਾਂ ਹੀ, ਬਹੁਤ ਪਹਿਲਾਂ ਹੀ ਅ, ਉੱਠ ਗਈ ਸੀ ਕਿ ਇਹ ਮੀਟਿੰਗ ਪੋਸਟਪੋਨ ਹੋਣੀ ਹੈ। ਇਹਦੀਆਂ ਸੂਤਰਾਂ ਤੋਂ ਇਨਫੋਰਮੇਸ਼ਨ ਮਿਲ ਰਹੀ ਸੀ ਔਰ ਜੋ ਹੋਇਆ ਉਹਦੇ ਅਕੋਰਡਿੰਗ ਹੀ ਅੱਜ ਦੇਖਣ ਨੂੰ ਮਿਲਿਆ। ਜੋ ਮੇਰੀ ਗੱਲ ਹੋਈ ਹੈ ਹੁਣੇ ਹੀ ਮੇਅਰ ਦੇ ਕੈਂਡੀਡੇਟ ਕਾਂਗਰਸ ਦੇ ਅ, ਸੰਜੀਵ ਅ, ਆਪਣਾ ਬੁੱਗਾ ਜੀ ਨਾਲ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਅੰਦਰ ਗਏ ਹਾਂ।
ਹਾਂ
ਇਹ ਵੀ ਇੱਕ ਆਪਣੇ ਆਪ 'ਚ ਅਜੀਬ ਸਿਸਟਮ ਬਣਿਆ ਹੈ ਕਿ ਜਿਹੜਾ ਆਪਣਾ ਅ, ਹੁੰਦਾ ਹੈ, ਜਿਹੜੀ ਰੂਲਿੰਗ ਪਾਰਟੀ ਦੇ ਬੰਦੇ ਨਹੀਂ, ਜਿਹੜੇ ਮੈਜੋਰਿਟੀ 'ਚ ਹੁੰਦੇ, ਉਹਨਾਂ ਨੂੰ ਮੌਕਾ ਮਿਲਦਾ ਹੈ।
ਹਾਂ।
ਲੇਕਿਨ ਐਦਾਂ ਨਹੀਂ ਹੋਇਆ। ਅੱਜ ਜੋ ਹੋਇਆ ਉਹ ਬੜਾ ਸਿੰਪਲ ਐਂਡ ਸਟ੍ਰੇਟ ਇਹ ਹੋਇਆ ਕਿ ਜਿਸ ਵੇਲੇ ਅੰਦਰ ਗਏ ਨੇ ਕਾਉਂਸਲਰਸ, ਉਹਨਾਂ ਨੂੰ ਦੂਸਰੀ ਰੂਲਿੰਗ ਪਾਰਟੀ ਨੂੰ ਕਿਹਾ ਗਿਆ ਔਰ ਉਹਨਾਂ ਨੇ ਆਪਣੇ ਜੋ ਉਹਨਾਂ ਦੇ ਪ੍ਰੈਜ਼ਾਈਡਿੰਗ ਅਫਸਰ ਪ੍ਰੈਜ਼ਾਈਡਿੰਗ ਅਫਸਰ ਵੀ ਜਿਹੜਾ ਸੀਗਾ ਉਹ ਰੂਲਿੰਗ ਗਵਰਨਮੈਂਟ ਦਾ ਸੀ, ਹਾਂ, ਉਹਨਾਂ ਨੇ ਆਪਣਾ ਕਿਹਾ।
ਨਹੀਂ, ਪਰ ਹਾਂ ਜੀ, ਪ੍ਰੈਜ਼ਾਈਡਿੰਗ ਵਿੱਕੀ ਸੂਦ ਨੂੰ ਪ੍ਰੈਜ਼ਾਈਡਿੰਗ ਅਫਸਰ। ਔਰ ਇੱਕ ਇਹ ਵੀ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੇ ਕੌਂਸਲਰ, ਉਹੀ ਉਹਨਾਂ ਦਾ ਵਿਰੋਧ ਕਰਨ ਲੱਗ ਪਏ।
ਹਾਂ ਬਿਲਕੁਲ, ਇਹ ਬੜਾ ਅਦਭੁਤ ਅਦਭੁਤ ਹੈ ਅਦਭੁਤ ਹੈ ਕਿ ਜਿਸ ਨੂੰ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਗਿਆ ਉਹਦੇ ਹੀ ਵਿਰੋਧ ਹੋ ਜਾਏ ਔਰ ਮੀਟਿੰਗ ਲੱਗਦਾ।
ਦੇਖੋ, ਬੜੀ ਅਜੀਬ ਗੱਲ ਹੈ, ਅਜੀਬ ਗੱਲ ਹੈ, ਉਹਦਾ ਹੀ ਵਿਰੋਧ। ਹਾਂ
ਲੇਕਿਨ ਸਭ ਤੋਂ ਅਹਿਮ ਜੋ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈ ਉਹ ਇਹ ਹੈ ਕਿ ਇਲੈਕਸ਼ਨਸ ਤੋਂ ਪਹਿਲਾਂ ਬੜਾ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀ ਕੋਈ ਮੈਜੋਰਿਟੀ ਹੁੰਦੀ ਹੈ ਮੌਕਾ ਉਹਨੂੰ ਦਿੱਤਾ ਜਾਂਦਾ ਹੈ, ਲੇਕਿਨ ਕਾਂਗਰਸ ਨੂੰ ਔਰ ਬਸਪਾ,
ਜੀ, ਔਰ ਜੇ ਸੀਨੀਅਰਿਟੀ ਵੀ ਦੇਖੋ ਤਾਂ ਕਾਂਗਰਸ ਵਿੱਚ ਵੀ ਸੀਨੀਅਰ ਕੌਂਸਲਰ ਸੀਗੇ ਜਿਹੜੇ ਤਿੰਨ ਤਿੰਨ ਵਾਰ ਜਿੱਤੇ ਸੀ।
ਹਾਂ, ਉਹਨਾਂ ਨੂੰ ਕਿਸੇ ਨੂੰ ਨਹੀਂ ਕਿਹਾ ਗਿਆ।
ਹਾਂ, ਉਹਨਾਂ ਵਿੱਚੋਂ ਕਿਸੇ ਨੂੰ ਨਹੀਂ ਕਿਹਾ।
ਇਸੇ ਕਰਕੇ ਸਾਰੀ ਗੱਲ ਹੋਈ ਹੈ। ਬਾਕੀ ਵੀ ਨੀਡ, ਕਹਿੰਦੇ ਕਮਿਸ਼ਨਰ ਸਾਹਿਬ ਤਾਂ ਹਜੇ ਅਵੇਲੇਬਲ ਨਹੀਂ ਹੈ ਕਮੈਂਟਸ ਲਈ, we need to see what happens next.
ਹਾਂ, ਔਰ ਜਿਹੜੇ
ਜਿਹੜੇ ਬੰਦੇ ਹੈਗੇ ਨੇ ਉਹ ਵੀ ਭੱਜ ਜਾਣਗੇ। ਮੁਰਦਾਬਾਦ। ਇਸ ਕਰਕੇ ਇਹ ਤਾਂ ਕਰਾਉਣਾ ਹੀ ਪੈਣਾ, ਇਹ ਤਾਂ ਇਲੈਕਸ਼ਨ ਕਰਾਉਣੀ ਪੈਣੀ ਹੈਗੀ ਹੈ। ਔਰ ਮੈਂ ਤਾਂ ਇਹ ਫਗਵਾੜਾ ਵਾਸੀਆਂ ਦੀ ਮੈਂ ਕਹੂੰਗਾ ਵੀ ਮਾੜੀ ਕਿਸਮਤ ਹੈਗੀ ਹੈ ਕਿ ਉਹਨਾਂ ਨੂੰ ਹੋਰ ਵੇਟ ਕਰਨਾ ਪਿਆ। ਔਰ ਲੋਕਾਂ ਨੇ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਦੇ ਉੱਪਰ ਜਿਹੜੀ ਇਲੈਕਸ਼ਨ ਹੋਈ ਸੀ ਬਾਰਾਂ ਦਿਨ ਦੇ ਵਿੱਚ ਜੀ, ਔਰ ਅੱਜ ਮੇਰਾ ਖਿਆਲ ਲਗਭਗ ਲਾਈਏ ਤਾਂ ਆਪਾਂ ਲਗਭਗ ਜਿਹੜਾ ਹੈਗਾ ਮਹੀਨੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਬਾਰਾਂ ਦਿਨ ਦੇ ਵਿੱਚ ਇਲੈਕਸ਼ਨ ਤਾਂ ਹੋ ਸਕਦੀ ਹੈਗੀ ਆ, ਪਰ ਬਾਰਾਂ ਦਿਨ ਦੇ ਵਿੱਚ ਮੀਟਿੰਗ ਕਾਲ ਕਰਕੇ ਉਹਨੂੰ ਪ੍ਰਜ਼ਾਈਡ ਓਵਰ ਕਰਕੇ ਉਹਦੀ ਜਿਹੜੀ ਹੈਗੀ ਆ ਮੇਅਰ ਦੀ ਤੇ ਦੂਸਰੀ ਜਿਹੜੀ ਹੈਗੀ ਸਿਲੈਕਸ਼ਨ ਨਹੀਂ ਹੋ ਸਕਦੀ। ਇਸ ਕਰਕੇ ਇਹ ਗਵਰਨਮੈਂਟ ਜਿਹੜੀ ਇਸ ਤਰ੍ਹਾਂ ਦੀ ਹੈਗੀ ਆ, ਪੱਲੇ ਦੇ ਹੈ ਨਹੀਂਗਾ। ਆਉਣ ਵਾਲੇ ਜਿਵੇਂ ਜਿਵੇਂ ਦਿਨ ਕੱਟਣੇ ਆ, ਹੋਰ ਇਦੋਂ ਪੱਲੇ ਖਤਮ ਹੋਣਾ ਹੈਗਾ।
ਬਲਵਿੰਦਰ ਜੀ, ਗੱਲ ਕਰੀਏ ਭੋਗਪੁਰ ਦੇ ਵਿੱਚ ਵੀ ਚਾਰ ਦਿਨ ਪਹਿਲਾਂ ਪ੍ਰਧਾਨ ਚੁਣਿਆ ਜਾਣਾ ਸੀ, ਲੇਕਿਨ ਅੱਜ ਜਿਹੜੇ ਕਿ ਛੇ ਉੱਥੇ ਦੇ ਪਾਰਸ਼ਦ ਆਪ ਸ਼ਾਮਿਲ ਕਰਵਾ ਲਏ ਗਏ। ਲੱਗਦਾ ਕਿ ਕੋਈ ਪਾਰਟੀ ਇਹੋ ਜਿਹੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕੋਈ ਪਲੈਨਿੰਗ ਕਰ ਰਹੀ ਹੈ?
ਫਿਰ ਤਾਂ ਸਰਕਾਰ ਹੀ ਦੱਸ ਸਕਦੀ ਹੈ, ਕਿਉਂਕਿ ਮਹੀਨਾ ਜ਼ੋਰ ਲਾਇਆ ਹਜੇ ਤੱਕ ਤਾਂ ਹੋਇਆ ਨਹੀਂ ਹੋਏਗਾ। ਬਾਕੀ ਪੱਤੇ ਪੁੱਤੇ ਦਰਜ ਕਰਾਉਣੇ ਆ
ਸਰ, ਇੱਕ ਇੱਕ ਕਲੈਰੀਫਾਈ ਕਰਨਾ ਚਾਹੁੰਦੇ, ਜਿਹੜੇ ਪ੍ਰੈਜ਼ਾਈਡਿੰਗ ਅਫਸਰ ਵਿੱਕੀ ਸੂਦ ਬਣਾਏ ਆ, ਇਹ ਕਿਹਾ ਜਾ ਰਿਹਾ ਕਿ ਅੰਦਰ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਵਿਰੋਧ ਕਰਤਾ ਜਿਹੜੇ ਐਮਸੀ ਸੀਗੇ। ਇਹ ਇੱਕ ਬਹੁਤ ਵੱਡੀ ਗੱਲ ਖਾਸ ਨਜ਼ਰ ਆ ਰਹੀ ਹੈ
ਬਹੁਤ ਵੱਡੇ, ਉਹ ਤਾਂ ਡਰਾਮਾ ਸੀ, ਇਹ ਤਾਂ ਡਰਾਮਾ ਸੀਗਾ।
ਜੀ।
ਅਸੀਂ ਤਾਂ ਕਿਹਾ ਵੀ ਜੇ ਤੁਸੀਂ ਭੱਜ ਕੇ ਹੁਣ ਉਹ ਭੱਜ ਗਿਆ ਜਾਂ ਤੁਹਾਨੂੰ ਰੋਸ ਹੈ ਤਾਂ ਵਿੱਕੀ ਸੂਦ ਲੋਕ ਨੇ ਉਹਦੇ ਘਰ ਜਾ ਕੇ ਧਰਨਾ ਲਾ ਦਿਓ।
ਹਾਂ
ਉਹ ਤਾਂ ਡਰਾਮਾ ਸੀਗਾ, ਉਹਨਾਂ ਨੇ ਪੋਸਟਪੋਨ ਕਰਾਉਣੀ ਸੀਗੀ,
ਅੰਦਰ ਜਿਹੜਾ ਕਾਰਨ ਕਿੰਨੇ ਦੱਸਿਆ ਤੇ ਕੀ ਕਾਰਨ ਕੀ ਦੱਸਿਆ?
ਕਾਰਨ ਕਿਸੇ ਨੇ ਨਹੀਂ ਦੱਸਿਆ। ਡਿਵੀਜ਼ਨਲ ਕਮਿਸ਼ਨਰ ਤਾਂ ਕੋਈ ਦੱਸ ਕੇ ਨਹੀਂ ਕਿ ਬੋਲ ਕੇ ਨਹੀਂ ਗਿਆ, ਬੋਲ ਕੇ ਜਾਣਾ ਦੱਸਣਾ ਚਾਹੀਦਾ। ਲਾਅ ਐਂਡ ਆਰਡਰ ਪ੍ਰੋਬਲਮ ਅਸੀਂ ਵੀ ਕਰਾਈਆਂ ਇਲੈਕਸ਼ਨ, ਇਦੋਂ ਟਫ ਕੰਡੀਸ਼ਨ ਦੇ ਵਿੱਚ ਕਰਾਈਆਂ, ਉਹ ਤਾਂ ਪੋਸਟਪੋਨ ਹੁੰਦੇ ਵੀ ਬਹੁਤ ਜ਼ਿਆਦਾ ਲੜਾਈ ਲੜਾਈ ਹੋ ਗਈ ਹੋਵੇ ਜਾਂ ਕੋਈ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈਗਾ ਉਹ ਬਿਮਾਰ ਹੋ ਗਿਆ, ਉਹਨਾਂ ਦੇ ਰੋਕ ਕੇ ਨਹੀਂ ਆ ਸਕੇ। ਪਰ ਇੱਥੇ ਤਾਂ ਹੋਇਆ ਨਹੀਂ, ਬੜੇ ਪਿਆਰ ਨਾਲ ਨਾਅਰੇ ਲੱਗਦੇ ਸੀਗੇ। ਜਾਂ ਤਾਂ ਸਾਨੂੰ ਕਹਿੰਦੇ ਵੀ ਤੁਸੀਂ ਨਾਅਰੇ ਲਾ ਦਿਓ, ਫਿਰ ਤਾਂ ਨਾਅਰੇ ਲਾ ਕੇ ਦੱਸਦੇ ਆ।
ਸਰ, ਕਾਂਗਰਸ ਦੀ ਕਾਂਗਰਸ ਦੀ ਕੀ ਰਣਨੀਤੀ ਰਹੂਗੀ ਹੁਣ, ਕਿਉਂਕਿ ਅਹਿਮ ਆਏ ਵੀ ਕੈਂਸਲ ਹੋ ਗਈ ਔਰ ਇਹ ਤਾਂ ਹੈ ਨਹੀਂ ਵੀ ਇੱਕਦਮ ਦੁਬਾਰਾ ਡੇਟ ਇਹਦੀ ਆ ਜਾਊਗੀ, ਕੀ ਰਣਨੀਤੀ ਰਹੂਗੀ?
ਨਾਰੇ ਕਾਂਗਰਸ ਵੱਲੋਂ ਲਗਾਏ ਗਏ ਕਿ ਆਪ ਵੱਲੋਂ?
ਅਸੀਂ ਕਿਉਂਕਿ ਜਦੋਂ ਗਵਰਨਮੈਂਟ ਇਸ ਤਰ੍ਹਾਂ ਦਾ ਧੱਕਾ ਕਰਦੀ ਹੈ ਤਾਂ ਫਿਰ ਉਸ ਤੋਂ ਬਾਅਦ honourable high and court, high Punjab and Haryana high court ਹੀ ਰਹਿ ਜਾਂਦਾ ਹੈਗਾ। ਉਹ ਅਸੀਂ ਪਹਿਲਾਂ ਵੀ ਉੱਥੋਂ ਜਿਹੜੀ ਡਾਇਰੈਕਸ਼ਨਸ ਲਈਆਂ ਸੀਗੀਆਂ, ਸੋ ਅਸੀਂ ਜਿਹੜਾ ਹੈਗਾ ਸੋਮਵਾਰ ਜਿਹੜਾ ਹੈਗਾ ਉੱਥੇ ਰਿਪੋਰਟ ਪੇਸ਼ ਕਰ ਦਾਂਗੇ, ਵਿਆਹ ਹੋਈ ਹੈਗੀ ਆ।
ਪਰ ਕਾਰਨ ਸਪਸ਼ਟ ਨਹੀਂ ਹੋਇਆ ਹਲੇ ਟੈਕਨੀਕਲ, ਕਿਸ ਕਿਸ ਵਜ੍ਹਾ ਤੇ ਕੈਨਸਲ ਕੀਤਾ ਗਿਆ?
ਇਹ ਤਾਂ ਜਿਹੜਾ ਡਿਵੀਜ਼ਨ ਕਮਿਸ਼ਨ ਉਹੀ ਦੱਸ ਸਕਦੇ ਵੀ ਉੱਥੇ ਕੀ ਹੋ ਗਿਆ ਹੈਗਾ।
ਜੀ।
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਜੀ ਕਿ ਮੈਨੂੰ ਪ੍ਰਜ਼ਾਈਡ ਓਵਰ ਕਰਨ ਨੂੰ ਦਿਓ, ਤਾਂ ਮੈਂ ਜਿਹੜੇ ਪੰਜਾਹ ਸੱਠ ਪੁਲਿਸ ਦੇ ਬੰਦੇ ਹੈਗੇ ਆ, ਉਹਨਾਂ ਨੂੰ ਕਹੂੰਗਾ ਵੀ ਜਿਹੜੇ ਬੰਦੇ ਨਾਰੇ ਲਾਉਂਦੇ ਨੇ, ਚੱਕ ਕੇ ਬਾਹਰ ਸੁੱਟ ਦਿਓ।
ਜੀ।
ਅਸੀਂ ਇਹ ਬਥੇਰੀਆਂ ਇਲੈਕਸ਼ਨ ਕਰਾਈਆਂ, ਤੋਂ ਟਫ ਕੰਡੀਸ਼ਨਸ ਕਰਾਈਆਂ ਹੈਗੀਆਂ।
ਜੀ।
ਤਾਂ ਪੁਲਿਸ ਜਿਹੜੀ ਹੈਗੀ ਆ, ਉਹ ਬਾਹਰ ਹੁੰਦੀ ਆ ਗੇਟ ਤੋਂ, ਨਾ ਕਿ ਅੰਦਰ ਹੁੰਦੀ ਹੈਗੀ ਆ। ਇੱਥੇ ਇਹਨਾਂ ਨੇ ਪੰਜਾਹ ਐਮਸੀ ਸੀ ਤਾਂ ਮੇਰਾ ਖਿਆਲ ਸੌ ਉੱਥੇ ਪੁਲਿਸ ਦਾ ਡਿਪਲੋਇਮੈਂਟ, ਕਿਹਦੇ ਹੁਕਮਾਂ ਨਾਲ ਡਿਪਲੋਇਮੈਂਟ ਹੋਈ, ਇਹ ਤਾਂ ਦੱਸਣਾ ਚਾਹੀਦਾ।
ਪਰ ਸਰ, ਪੰਜਾਬ ਹਰਿਆਣਾ ਹਾਈ ਕੋਰਟ ਜਿਹੜੀ ਸਿਵਲ ਰਿਟ ਪਟੀਸ਼ਨ ਸੀ, ਉਹ ਚ ਕਲੀਅਰ ਹੈਗਾ, ਇੱਕ ਤਾਂ ਫੇਅਰ ਹੋਵੇ ਔਰ ਦੂਜੀ ਯਕੀਨੀ। ਉਹਨਾਂ ਨੇ ਕਿਹਾ ਯਕੀਨੀ ਬਣਾਓ ਵੀ ਇਲੈਕਸ਼ਨ ਹੋਣੀ ਚਾਹੀਦੀ ਆ।
ਉਹ ਅਸੀਂ ਅ, ਉਹੀ ਮੈਂ ਕਹਿ ਰਿਹਾ ਸੀ, ਮੰਡੇ ਅਸੀਂ ਇਹਦੀ ਸਟੇਟਸ ਰਿਪੋਰਟ ਪੇਸ਼ ਕਰਾਂਗੇ ਕਿ ਹਾਈ ਜੋ ਵੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਏਗੀ।
ਅਗਲੀ ਤਰੀਕ ਤੁਸੀਂ ਹਾਲੇ ਤੱਕ ਅਨਾਉਂਸ ਹੋਈ?
ਨਹੀਂ, ਅਗਲੀ ਤਰੀਕ ਤਾਂ ਹੋਣੀ ਨਹੀਂ ਹੈ। ਉਹ ਤਾਂ ਅੱਜ ਬੜੀ ਮੁਸ਼ਕਲ ਨਾਲ ਨਿਕਲ ਕੇ ਗਏ, ਭੱਜ ਕੇ, ਅਗਲੀ ਕਿੱਥੋਂ ਕਰ ਜਾਣਗੇ?
ਤੇ senior advocate, legal advisor Karanjot ji. Karanjot ji, ਅਹ, ਤੁਹਾਨੂੰ ਜੋ ਪਹਿਲਾਂ ਹੀ ਖਦਸ਼ਾ ਸੀ, ਉਹਦੇ ਮੁਤਾਬਕ ਉਹ ਸਾਰਾ ਕੁਝ ਹੋ ਗਿਆ ਤੇ ਹਾਈ ਕੋਰਟ ਦੇ ਜਿਹੜੇ ਆਰਡਰ ਸੀ, ਉਹ ਵੀ ਕਿਤੇ ਅਹ, ਮੰਨਦੇ ਨਜ਼ਰ ਨਹੀਂ ਆਏ ਪ੍ਰਸ਼ਾਸਨ।
ਹਾਈ ਕੋਰਟ ਦੇ ਆਰਡਰਾਂ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ, ਕੰਟੈਂਪਟ ਆਫ ਕੋਰਟ ਹੋਇਆ, ਹਾਈ ਕੋਰਟ ਦੇ ਆਰਡਰਾਂ ਨੂੰ ਛਿੱਕੇ ਤੇ ਟੰਗਿਆ ਗਿਆ, ਡੈਮੋਕ੍ਰੇਸੀ ਦਾ ਘਾਣ ਹੋਇਆ, ਡੈਮੋਕ੍ਰੇਸੀ ਦਾ ਗਲਾ ਘੁੱਟਿਆ ਗਿਆ। ਜੋ ਕਿ ਅੱਜ ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਮੀਟਿੰਗ ਆ, ਉਹ ਅੱਜ ਕੰਡਕਟ ਹੋਊਗੀ, ਜਿਹਦੇ ਵਿੱਚ ਚੋਣ ਹੋਊਗੀ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ। ਉਹ ਚੋਣ ਕੰਡਕਟ ਕੀਤੇ ਬਿਨਾ ਡਿਵੀਜ਼ਨਲ ਕਮਿਸ਼ਨਰ ਜਲੰਧਰ ਜੀ ਨੇ ਆਪਣਾ ਰੁਖ ਦਿਖਾਇਆ ਅਤੇ ਬੈਕਡੋਰ ਤੋਂ ਭੱਜ ਗਏ। ਡਿਵੀਜ਼ਨਲ ਕਮਿਸ਼ਨਰ ਜੀ ਦਾ ਭੱਜਣਾ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਕੰਟੈਂਪਟ ਹੈ। ਅਸੀਂ ਇਸ ਦਾ ਨੋਟਿਸ ਲਵਾਂਗੇ ਅਤੇ ਸੋਮਵਾਰ ਨੂੰ ਹੀ ਹਾਈ ਕੋਰਟ ਆਪਣਾ ਰੁਖ ਕਰਾਂਗੇ, ਤਾਂ ਕਿ ਆਪਾਂ ਇਹਦਾ ਕੋਗਨੀਜ਼ੈਂਸ ਲਈਏ ਤੇ ਹਾਈ ਕੋਰਟ ਨੂੰ ਇਹਨਾਂ ਦੀ ਕਰਤੂਤ ਬਾਰੇ ਦੱਸੀਏ, ਤਾਂ ਕਿ ਹਾਈ ਕੋਰਟ ਸਾਨੂੰ ਇਨਸਾਫ, ਅਸੀਂ ਉੱਥੋਂ ਹਾਈ ਕੋਰਟ ਜਾ ਕੇ ਇਨਸਾਫ ਦੀ ਗੁਹਾਰ ਲਾਈਏ ਤੇ ਇਨਸਾਫ ਮਿਲੇ ਸਾਨੂੰ।
ਤੇ ਤੁਹਾਡੇ
ਅੱਜ ਕੰਡਕਟ ਹੋਣੀ ਹੀ ਸੀ। ਹਾਈ ਕੋਰਟ ਦੇ ਆਰਡਰ ਦੇ ਵਿੱਚ ਪੁਆਇੰਟ ਇੱਕ ਤੇ ਲਿਖੀ ਹੋਈ ਹੈ ਇਹ ਗੱਲ ਕਿ that the respondents, ਜਿਹਦੇ ਵਿੱਚ ਡਿਵੀਜ਼ਨਲ ਕਮਿਸ਼ਨਰ ਜਲੰਧਰ ਤੇ ਬਾਕੀ ਦੇ, shall conduct the meeting of election of mayor on so and so date, ਜਿਹੜੀ ਅੱਜ ਦਾ ਤੇ ਅੱਜ ਚਾਰ ਵਜੇ ਆ।
ਜੀ।
ਬਿਨਾ ਇਲੈਕਸ਼ਨ ਮੀਟਿੰਗ ਕੰਡਕਟ ਕੀਤੇ ਡਿਵੀਜ਼ਨਲ ਕਮਿਸ਼ਨਰ ਦਾ ਉੱਥੋਂ ਭੱਜਣਾ ਇਹ ਸ਼ਰੇਆਮ ਗੱਲ ਦੱਸਦਾ ਹੈ ਕਿ ਇਹ ਹਾਈ ਕੋਰਟ ਦੇ ਆਰਡਰਾਂ ਦੀ ਤੋਹੀਨ ਹੈ ਅਤੇ ਡੈਮੋਕ੍ਰੇਸੀ ਦਾ ਘਾਣ ਹੈ।
ਜਿਹੜੀ ਅੱਜ ਮੀਟਿੰਗ ਇਹਨਾਂ ਨੇ ਅਹ, ਛੱਡ ਕੇ ਜਿਹੜੇ ਕਮਿਸ਼ਨਰ ਸਾਹਿਬ ਭੱਜ ਗਏ ਆ, ਮੈਂ ਸਮਝਦਾ ਕਿ ਇੱਕ ਤੋਂ ਵੱਡੀ ਸ਼ਰਮ ਦੀ ਗੱਲ ਔਰ ਮੈਂ ਕਹਿੰਦਾ ਛੱਡ ਦਿਓ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜੋ ਇਹਨਾਂ ਨੇ ਅੱਜ ਕੀਤਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜੇ ਇੱਦਾਂ ਇਹਨਾਂ ਨੇ ਕੋਈ ਆਪਣੇ ਮੇਅਰ ਬਣਾਉਣੇ ਆ ਤੇ ਫਿਰ ਮੇਰੇ ਖਿਆਲ ਚੋਣ ਕਰਾਉਣ ਦਾ ਕੋਈ ਫਾਇਦਾ ਨਹੀਂ, ਉੱਦਾਂ ਹੀ ਲਿਆ ਕੇ ਮੇਅਰ ਆਪਣਾ ਬਿਠਾ ਦੇਣ, ਕਿਉਂਕਿ ਜੇ ਧੱਕੇ ਨਾਲ ਪਰਚੇ ਦਰਜ ਕਰ ਕਰਾ ਆਪਣਾ ਮੇਅਰ ਬਣਾਉਣਾ ਤੇ ਫਿਰ ਚੋਣ ਦਾ ਤਾਂ ਐਵੇਂ ਇੱਕ ਦਿਖਾਵਾ ਆ। ਸੋ ਅਸੀਂ ਇਸ ਗੱਲ ਦੀ ਪੁਰਜੋਰ ਅੱਜ ਜਿਹੜੀ ਨਿਖੇਧੀ ਕਰਦੇ ਹਾਂ ਜੋ ਇਹਨਾਂ ਨੇ ਅੱਜ
ਬਰਖਲਾਫ ਵਿੱਕੀ ਸੂਦ ਮੁਰਦਾਬਾਦ, ਵਿੱਕੀ ਸੂਦ ਮੁਰਦਾਬਾਦ। ਆਮ ਆਦਮੀ ਪਾਰਟੀ ਵਾਲਿਆਂ ਨੇ ਪਿੱਛੇ ਅਕਾਲੀਆਂ ਨੇ, ਅਕਾਲੀ ਦੇ ਜੋ ਕੈਂਡੀਡੇਟ ਸੀ ਉਹਨਾਂ ਨੇ ਲਾਏ ਆ ਕੌਂਸਲਰਾਂ ਨੇ। ਉਹ ਪਹਿਲਾਂ ਹੀ ਜੋ ਉਹ ਵੀ ਆਮ ਆਦਮੀ ਪਾਰਟੀ ਦਾ ਸੀ।
ਆਮ ਆਦਮੀ ਪਾਰਟੀ ਦਾ ਨਹੀਂ ਸੀ।
ਉਹ ਤਾਂ ਜਿੱਦਾਂ ਉਹਨਾਂ ਦਾ ਡਰਾਮਾ ਸੀ ਵੀ ਇਸ ਕਾਰਵਾਈ ਨੂੰ ਪੈਂਡਿੰਗ ਪਾਉਣਾ ਵਾ, ਮੁਲਤਵੀ ਕਰਾਉਣਾ ਵਾ। ਉਹ ਇਹ ਜਿੱਦਾਂ ਵੀ ਆ ਕਰੀ ਜਾਈਏ। ਵਿੱਕੀ ਸੂਦ ਉੱਥੇ ਬੋਲੀ ਗਿਆ ਵੀ ਮੈਂ ਉਨੀ ਦੇਰ ਕਾਰਵਾਈ ਨਹੀਂ ਕਰ ਸਕਦਾ, ਉਨੀ ਦੇਰ ਸ਼ਾਂਤੀ ਨਾਲ ਬੈਠੋ, ਸ਼ਾਂਤੀ ਨਾਲ ਬੈਠੋ। ਪਰ ਉਹ ਹਰ ਜਿੱਦਾਂ ਸਿਖਾਇਆ ਦਾ ਸੀ ਵੀ ਨਹੀਂ ਜੀ ਬੋਲੀ ਜਾਣਾ, ਉਹ ਵੀ ਕਹੀ ਗਿਆ। ਉਹ ਵੀ ਦਸ ਮਿੰਟ ਬਾਅਦ ਵਿੱਕੀ ਸੂਦ ਕਹਿੰਦਾ ਵੀ ਉਨੀ ਦੇਰ ਕਾਰਵਾਈ ਨਹੀਂ ਚੱਲਣੀ ਜਿੰਨੀ ਦੇਰ ਸ਼ਾਂਤੀ ਨਹੀਂ ਹੁੰਦੀ। ਉਹ ਕਹਿੰਦੇ ਜੀ ਮੈਂ ਇਹ ਮੁਲਤਵੀ ਕਰਦਾ ਵਿੱਕੀ ਸੂਦ ਕਹਿੰਦਾ। ਨਾਲੇ ਹੀ ਉੱਥੇ ਡਿਵੀਜ਼ਨਲ ਕਮਿਸ਼ਨਰ ਸਾਹਿਬ ਵਰੁਣ ਸੇਠੀ ਉਹ ਵੀ ਚਲ ਗਏ। ਉਹ ਕਹਿੰਦੇ ਜੀ ਕਾਰਵਾਈ
ਜਿਹੜੀ ਅੰਦਰ ਕਾਰ
ਫੋਟੋ ਕਰਾ ਫਿਰ ਬਾਅਦ। ਹਾਂ,
ਪੰਜਾਬ ਸਰਕਾਰ ਮੁਰਦਾਬਾਦ,
ਕਰੋ ਕਰੋ ਕਰੋ, ਇੱਧਰ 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 ਫੋਟੋ ਫੋਟੋ ਫੋਟੋ। ਮੈਂ ਕੋਈ ਗੱਲ ਨਹੀਂ।
ਨਹੀਂ ਚਲੇਗੀ ਗੁੰਡਾਗਰਦੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਅੱਜ ਜਿਹੜਾ ਡਰਾਮਾ ਜੀ, ਇਹ ਆਮ ਆਦਮੀ ਪਾਰਟੀ ਦੇ ਅਕਾਲੀ ਦਲ ਨੇ ਰਲ ਕੇ ਕੀਤਾ।
ਇੱਕ ਮਿੰਟ ਯਾਰ, ਇੱਕ ਮਿੰਟ।
ਇਹ ਜਿਹੜਾ ਡਰਾਮਾ ਅੱਜ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੇ ਰਲ ਕੇ ਕੀਤਾ, ਇਹ ਦੋਨੇ ਪਾਰਟੀਆਂ ਉਦਾਂ ਇੱਕ ਦੂਜੇ ਦੇ ਖਿਲਾਫ ਬੋਲਦੀਆਂ, ਪਰ ਅੱਜ ਲੋਕਤੰਤਰ ਦੀ ਹੱਤਿਆ ਕਰਨ ਲਈ ਇਹਨਾਂ ਨੇ ਜਿਹੜੀ ਸਾਜ਼ਿਸ਼ ਤੇ ਰਚੀ ਆ, ਇਹ ਲੋਕਾਂ ਇਹਨਾਂ ਨੂੰ ਚੰਗੀ ਤਰ੍ਹਾਂ ਦਾ ਫੇਰ ਜਵਾਬ ਦਊਗੇ।
ਅਰੇ ਭਾਈ, ਇੱਧਰ ਇੱਧਰ
ਆਮ ਆਦਮੀ ਪਾਰਟੀ ਦੇ ਅਕਾਲੀ ਦਲ ਵਾਲਿਆਂ ਦਾ ਜਿਹੜਾ ਚਿਹਰਾ ਅੱਜ ਲੋਕਾਂ ਨੂੰ ਨਜ਼ਰ ਆ ਗਿਆ। ਇਸ ਕਰਕੇ ਪੰਜਾਬ ਸਰਕਾਰ ਮੁਰਦਾਬਾਦ, ਅਕਾਲੀ ਦਲ ਮੁਰਦਾਬਾਦ।
ਗੱਲ ਇਹ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਰੂਲ ਦੇ ਅੰਦਰ ਜੇ ਜਿਹੜਾ ਰੂਲਿੰਗ ਹੁੰਦਾ ਹੈ, ਸਪੀਕਰ, ਪ੍ਰੈਜ਼ਾਈਡਿੰਗ ਅਫਸਰ ਉਹਦਾ ਬਣਦਾ ਹੈ। ਤੁਸੀਂ ਜਾ ਕੇ ਇਸ ਚੀਜ਼ ਦਾ ਪੁਆਇੰਟ ਕਿਉਂ ਨਹੀਂ ਰੇਜ਼ ਕੀਤਾ?
ਸਰ, ਇਹ ਕਰ ਰਹੇ ਸੀਗੇ, ਉਹਨਾਂ ਨੇ ਇੱਕਦਮ ਕੀਤਾ, ਨਾਲੇ ਉਹਨਾਂ ਨੇ ਉਹਦੀ ਅਬਦ ਸ਼ੁਰੂ ਕਰਤੀ ਨਾਅਰੇਬਾਜ਼ੀ, ਔਰ ਉਹਨੇ ਦੋ ਮਿੰਟਾਂ ਦੇ ਵਿੱਚ ਹੀ ਕਹਿ ਤਾ ਮੈਂ ਕਾਰਵਾਈ ਨੂੰ ਸਥਗਿਤ ਕਰਦਾ।
ਨਹੀਂ, ਤੁਸੀਂ ਇਸ ਗੱਲ ਦੇ ਲਈ ਕੋਈ ਉੱਥੇ ਡਿਵੀਜ਼ਨਲ ਕਮਿਸ਼ਨਰ ਨੂੰ ਪ੍ਰੋਟੈਸਟ
ਸਰ, ਡਿਵੀਜ਼ਨ ਕਮਿਸ਼ਨਰ ਨੇ ਕੋਈ ਗੱਲ ਨਹੀਂ ਕੀਤੀ, ਨਾਲੇ ਉਹ ਭੱਜ ਕੇ ਬਾਹਰ ਚਲੇ ਗਏ।
ਨਹੀਂ, ਜਿਹੜਾ ਤੁਹਾਨੂੰ ਤੁਸੀਂ ਪ੍ਰੈਜ਼ਾਈਡਿੰਗ ਅਫਸਰ ਐਕਸੈਪਟ ਕੀਤਾ ਨਾ ਪਹਿਲਾਂ ਜਾ ਕੇ, ਰੂਲਿੰਗ ਰੂਲਿੰਗ ਗਵਰਨਮੈਂਟ ਦੇ ਪ੍ਰੈਜ਼ਾਈਡਿੰਗ ਅਫਸਰ ਸੀ ਨਾ?
ਨਹੀਂ ਸਰ, ਇਹ ਇਹ ਅਸੀਂ ਨਹੀਂ ਸਰ, ਨਹੀਂ, ਇਹ ਉਹਨਾਂ ਨੇ ਕੀਤਾ, ਅਸੀਂ ਨਹੀਂ ਐਕਸੈਪਟ ਕੀਤਾ।
ਅੱਛਾ,
ਤੇ ਉਹਨਾਂ ਨੇ ਲਾਇਆ ਜੀ ਜਲੰਧਰ ਰੀਜਨਲ ਜਿਹੜਾ ਰਿਵੀਨਿਊ ਕਮਿਸ਼ਨ ਹੁੰਦਾ, ਉਹਨੇ ਚੁਣਾਵ ਕਰਾਉਣਾ, ਉਹ ਇੱਦਾਂ ਹੀ ਭੱਜ ਗਿਆ ਵੀ ਕਿਸੇ ਨੇ ਸਾਨੂੰ ਕੁਝ ਨਹੀਂ ਦੱਸਿਆ, ਨਾ ਹੀ ਸੰਬੋਧਿਤ ਕੀਤਾ, ਸਿਰਫ ਸਹੁੰ ਚੁਕਾਈ ਤੇ ਉਹਨਾਂ ਨੇ ਆਹ ਡਰਾਮਾ ਕੀਤਾ ਤੇ ਭੱਜ ਗਏ।
ਹੁਣ ਅੱਗੇ
ਅੱਗੇ ਆਪਾਂ ਜਾਵਾਂਗੇ ਕੋਰਟ ਦੇ ਵਿੱਚ, ਜਿਹੜਾ ਫੈਸਲਾ ਦੱਸਾਂਗੇ ਜਾ ਕੇ ਵਿਆਹ ਹੋਇਆ ਉੱਥੇ ਫਗਵਾੜੇ ਜੀ, ਕਿਉਂਕਿ ਪ- ਪਹਿਲਾਂ ਵੀ ਕੋਰਟ ਦੇ ਹੁਕਮਾਂ ਦੇ ਨਾਲ ਹੀ ਇਹ ਸਾਰਾ ਹੋਇਆ ਸੀ ਤੇ ਹੁਣ ਆਪਾਂ ਕੋਰਟ ਦੇ ਵਿੱਚ ਮਾਨਯੋਗ ਕੋਰਟ ਜੱਜ ਸਾਹਿਬ ਨੂੰ ਦੱਸਾਂਗੇ ਤੇ ਜੋ ਵੀ ਉਹ ਹੁਕਮ ਦਊਗੇ ਆਪਾਂ ਨੂੰ ਉਹਦਾ ਮਨਜ਼ੂਰ ਹੈ।
ਇਹ ਸਾਰੇ ਦੌਰ ਦੇ ਅੰਦਰ ਦੋ ਹੋਰ ਸਿਆਸੀ ਪਾਰਟੀਆਂ ਸੀਗੀਆਂ, ਇੱਕ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਕੀ ਰਿਐਕਸ਼ਨ ਸੀ?
ਅਕਾਲੀ ਦਲ ਨੇ ਇਸ ਡਰਾਮੇ ਦੇ ਵਿੱਚ ਪੂਰਾ ਸਾਥ ਦਿੱਤਾ। ਅਕਾਲੀ ਦਲ ਦੇ ਹੀ ਕੌਂਸਲਰ ਨੇ ਇਹ ਮਤਾ ਚੱਕਿਆ, ਸ਼ੁਰੂ ਕੀਤਾ ਤੇ ਬਾਕੀ ਆਮ ਆਦਮੀ ਪਾਰਟੀ ਉਹਦੇ ਨਾਲ ਲੱਗੀ ਰਹੀ।
ਔਰ ਬੀਜੇਪੀ ਦਾ ਕੀ ਰਿਹਾ ਜੀ?
ਬੀਜੇਪੀ ਨੇ ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਜਦਕਿ ਆਮ ਆਦਮੀ ਪਾਰਟੀ ਨੇ ਜ਼ਿਆਦਾ ਨਾਅਰੇਬਾਜ਼ੀ ਕੀਤੀ।
ਕਾਂਗਰਸ ਪਾਰਟੀ ਦੇ ਸਾਰੇ ਹੀ ਕੌਂਸਲਰ ਐਮਐਲਏ ਧਾਰੀਵਾਲ ਦੀ ਅਗਵਾਈ ਦੇ ਵਿੱਚ ਇੱਕ ਬੱਸ ਵਿੱਚ ਬੈਠ ਕੇ ਜਾ ਰਹੇ ਹਨ। ਸਾਰੇ ਐਮਸੀਆਂ ਨੂੰ ਨਾਲ ਲੈ ਕੇ ਔਰ ਬਿਲਕੁਲ ਸਿਕਿਉਰਿਟੀ ਦੇ ਵਿੱਚ ਇੱਥੋਂ ਕੌਂਸਲਰਾਂ ਨੂੰ ਲਿਜਾਇਆ ਜਾ ਰਿਹਾ। ਐਮਐਲਏ ਬਲਵਿੰਦਰ ਸਿੰਘ ਧਾਰੀਵਾਲ ਦੀ ਅਗਵਾਈ ਦੇ ਵਿੱਚ ਸਾਰਿਆਂ ਨੂੰ ਇੱਕ ਬੱਸ ਦੇ ਵਿੱਚ ਬਿਠਾ ਕੇ ਔਰ ਬਿਲਕੁਲ ਪੁਲਿਸ ਦੀ ਸਿਕਿਉਰਿਟੀ ਦੇ ਨਾਲ ਕਾਰਪੋਰੇਸ਼ਨ ਤੋਂ ਲਿਜਾਇਆ ਜਾ ਰਿਹਾ ਹੈ, ਤਾਂ ਜੋ ਕਿ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਜਾਂ ਕਿਸੇ ਨੂੰ ਕੌਂਸਲਰ ਨੂੰ ਰਸਤੇ ਵਿੱਚ ਅਗਵਾ ਨਾ ਕਰ ਲਿਆ ਜਾਵੇ ਜਾਂ ਕਿਸੇ ਕਿਸਮ ਦਾ ਕੋਈ ਹੋਰ ਨੁਕਸਾਨ ਨਾ ਹੋ ਸਕੇ। ਇਸ ਕਰਕੇ ਪੰਜਾਬ ਪੁਲਿਸ ਨੇ ਬਿਲਕੁਲ ਮੁਸਤੈਦੀ ਵਰਤਦਿਆਂ ਹੋਇਆ ਸਿਕਿਉਰਿਟੀ ਦੇ ਵਿੱਚ ਸਾਰੇ ਹੀ ਕੌਂਸਲਰਾਂ ਨੂੰ ਲਿਜਾਇਆ ਜਾ ਰਿਹਾ। ਐਂਬੂਲੈਂਸ ਦਾ ਵੀ ਪ੍ਰਬੰਧ ਕੀਤਾ ਗਿਆ ਔਰ ਕੱਲੇ ਕੱਲੇ ਕੌਂਸਲਰ ਨੂੰ ਇਸ ਬੱਸ ਦੇ ਵਿੱਚ ਬਿਠਾਇਆ ਗਿਆ। ਕਾਫੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ।
ਜੀਟੀ ਰੋਡ ਤੋਂ ਜਿਹੜੀ ਟ੍ਰੈਫਿਕ ਰੋਕੀ ਹੋਈ ਸੀ, ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਉਹ ਖੋਲ੍ਹ ਦਿੱਤੀ ਗਈ ਹੈ ਔਰ ਟ੍ਰੈਫਿਕ ਨਾਰਮਲ ਚੱਲ ਪਈ ਹੈ।